ਜੇ ਤੁਸੀਂ ਵੀ ਜ਼ਿਆਦਾ ਇਸਤੇਮਾਲ ਕਰਦੇ ਹੋ AC ਤਾਂ ਹੋ ਜਾਓ ਸਾਵਧਾਨ। AC ਦੇ ਨਾਲ ਹੋ ਸਕਦੇ ਨੇ ਕਈ ਨੁਕਸਾਨ, ਸਕਿਨ ਦੇ ਨਾਲ ਹੋ ਸਕਦੀਆਂ ਨੇ ਕਈ ਬਿਮਾਰੀਆਂ। ਕਿਉਂਕਿ ਗਰਮੀ ਕਾਫੀ ਤੇਜ਼ ਹੈ, ਗਰਮੀ ਦਾ ਮਾਹੌਲ ਹੈ, ਗਰਮੀਆਂ ਕਾਫੀ ਨੇ। ਐਤਕੀ ਤਾਂ ਗਰਮੀ ਨੇ ਰਿਕਾਰਡ ਪੂਰਾ ਤੋੜ ਦਿੱਤਾ ਹੈ, ਜਿਸ ਨੂੰ ਲੈ ਕੇ ਲੋਕ ਆਪਣੇ ਘਰਾਂ ਦੇ ਵਿੱਚ ਜਾਂ ਆਫਿਸ ਦੇ ਵਿੱਚ ਸਾਰਾ ਦਿਨ AC ਚਲਾ ਕੇ ਬਹਿੰਦੇ ਨੇ। ਇਨਫੈਕਟ ਜੇ ਅਸੀਂ ਗੱਲ ਕਰਦੇ ਹਾਂ ਤੇ ਗੱਡੀਆਂ ਦੇ ਵਿੱਚ ਵੀ AC ਚਲਾ ਕੇ ਹੀ ਲੋਕ ਬੈਠਦੇ ਨੇ। ਪਰ ਇਹ ਕਿੰਨਾ ਨੁਕਸਾਨਦਾਇਕ ਹੈ ਸਾਡੀ ਸਕਿਨ ਦੇ ਲਈ ਤੇ ਕਿੰਨਾ ਨੁਕਸਾਨਦਾਇਕ ਹੈ ਸਾਡੀ ਅੱਖ ਦੇ ਲਈ, ਇਸ ਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਦੱਸ ਦਈਏ ਤੁਹਾਨੂੰ AC ਦੇ ਕਿੰਨੇ ਨੁਕਸਾਨ ਨੇ। ਜੋ ਸੋਚਦੇ ਨੇ AC ਦੇ ਕੁਝ ਫਾਇਦੇ ਨੇ, ਬਿਲਕੁਲ ਵੀ ਨਹੀਂ। AC ਹਮੇਸ਼ਾ ਹੀ ਨੁਕਸਾਨਦਾਇਕ ਰਿਹਾ ਹੈ ਤੇ ਹੁਣ ਕਾਫੀ ਜ਼ਿਆਦਾ ਨੁਕਸਾਨ ਇਸ ਦੇ ਹੋ ਰਹੇ ਨੇ, ਕਿਉਂਕਿ ਐਤਕੀ ਗਰਮੀ ਜੋ ਹੈ ਉਹ ਸਾਰੇ ਰਿਕਾਰਡ ਤੋੜ ਰਹੀ ਹੈ। ਤੇ ਨਾਲ ਹੀ ਨਾਲ ਇਹ ਵੀ ਤੁਹਾਨੂੰ ਦੱਸ ਦਈਏ, ਇਹ ਕੇਵਲ ਕਹਿਣ ਦੀਆਂ ਗੱਲਾਂ ਨਹੀਂ ਹੈ, ਐਕਸਪਰਟਸ ਨੇ ਵੀ ਇਹ ਗੱਲ ਕਹੀ ਹੈ, ਡਾਕਟਰਸ ਨੇ ਵੀ ਇਹ ਗੱਲ ਕਹੀ ਹੈ ਕਿ AC ਦੇ ਨੁਕਸਾਨ ਜਿੰਨੇ ਨੇ ਇਹ ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ। ਹੁਣ ਦੱਸ ਦਿੰਦੇ ਆ ਕਿ AC ਦੇ ਨੁਕਸਾਨ ਕੀ ਹੋ ਰਹੇ ਨੇ। ਅੱਖਾਂ ਦੇ ਨਾਲ ਜੁੜੀਆਂ ਕਈ ਪਰੇਸ਼ਾਨੀਆਂ ਹੋ ਰਹੀਆਂ ਨੇ AC ਦੇ ਨਾਲ। ਜੇ ਅਸੀਂ ਗੱਲ ਕਰਦੇ ਹਾਂ, ਸਾਰਾ ਦਿਨ ਅਸੀਂ AC ਦੇ ਵਿੱਚ ਰਹਿੰਦੇ ਹਾਂ ਜਾਂ ਸਾਰਾ ਦਿਨ ਜੇ ਅਸੀਂ ਗੱਲ ਕਰੀਏ ਗੱਡੀ ਦੇ ਵਿੱਚ ਜਦੋਂ ਬਾਹਰ ਨਿਕਲਦੇ ਹਾਂ ਤੇ ਉਹ ਵੀ AC ਦੇ ਵਿੱਚ, ਘਰ ਜਾਂਦੇ ਹਾਂ ਜੇ AC ਹੈਗਾ ਤੇ ਉਹ ਉਦੋਂ ਵੀ ਆਪਾਂ AC ਚਲਾ ਲੈਂਦੇ ਹਾਂ। ਪਰ ਜੇ ਆਪਾਂ ਕੁਝ ਮਿੰਟਾਂ ਦੇ ਲਈ ਵੀ ਇਸ ਨੂੰ ਲੈ ਕੇ ਧੁੱਪ ਦੇ ਵਿੱਚ ਜਾਈਏ ਤੇ ਸਿੱਧਾ ਜਿਹੜੀ ਰੋਸ਼ਨੀ ਹੈ ਸਾਡੀ ਅੱਖਾਂ ਤੇ ਪੈਂਦੀ ਹੈ। ਧੁੱਪ ਜਦੋਂ ਅੱਖਾਂ ਤੇ ਪੈਂਦੀ ਹੈ ਤੇ ਸਾਡੀ ਅੱਖ ਦੇ ਲਈ ਬਹੁਤ ਨੁਕਸਾਨਦਾਇਕ ਹੈ, ਇੰਨਾ ਇੰਨਾ ਕਿ ਅੱਖ ਦੀ ਰੋਸ਼ਨੀ ਤੱਕ ਤੇ ਫਰਕ ਪੈ ਸਕਦਾ ਹੈ। ਸੈਕਿੰਡ, ਜੇ ਅਸੀਂ ਗੱਲ ਕਰੀਏ AC ਦੇ ਇੱਕ ਹੋਰ ਨੁਕਸਾਨ ਦੀ, ਜਿਸ ਦੇ ਨਾਲ ਸਕਿਨ ਪ੍ਰੋਬਲਮਸ ਜ਼ਿਆਦਾ ਵੱਧ ਰਹੀਆਂ ਨੇ ਤੇ ਇੰਨਾ ਹੀ ਨਹੀਂ, ਛੂਤ ਦੀਆਂ ਕਈ ਬਿਮਾਰੀਆਂ ਵੀ ਇਸ ਦੇ ਨਾਲ ਲੱਗ ਰਹੀਆਂ ਨੇ। ਇਹ ਕੇਵਲ ਕਹਿਣ ਦੀਆਂ ਗੱਲਾਂ ਨਹੀਂ ਹੈ, ਇਹ ਐਕਸਪਰਟਸ ਦੇ ਦੁਆਰਾ ਕਿਹਾ ਗਿਆ ਹੈ ਕਿ ਇਸ ਦੇ ਨਾਲ ਇਸ ਤਰੀਕੇ ਦੀਆਂ ਬਿਮਾਰੀਆਂ ਹੋ ਰਹੀਆਂ ਨੇ। ਥਰਡ, ਜੇ ਅਸੀਂ ਗੱਲ ਕਰਦੇ ਹਾਂ ਵੀ ਜਦੋਂ AC ਤੋਂ ਬਾਅਦ ਕੁਝ ਦੇਰ ਲਈ ਹੀ, ਚਾਹੇ ਦੋ ਤੋਂ ਤਿੰਨ ਮਿੰਟ ਹੀ ਤੁਸੀਂ ਧੁੱਪ ਦੇ ਵਿੱਚ ਜਾਓ ਤੇ ਤੁਹਾਡੀ ਸਕਿਨ ਇੰਨੀ ਜ਼ਿਆਦਾ ਇਸ ਤੋਂ ਲੈ ਕੇ ਪ੍ਰਭਾਵਿਤ ਹੋਵੇਗੀ, ਇੰਨੀ ਜ਼ਿਆਦਾ ਦਿੱਕਤਾਂ ਆਉਣਗੀਆਂ, ਇਹ ਵੀ ਤੁਸੀਂ ਨਹੀਂ ਸੋਚ ਸਕਦੇ ਹੋ। ਤੇ ਇਹ ਵੀ ਗੱਲ ਜੋ ਹੈ ਐਕਸਪਰਟਸ ਵੱਲੋਂ ਹਮੇਸ਼ਾ ਕਹੀ ਜਾਂਦੀ ਰਹੀ ਹੈ, ਚਾਹੇ ਉਹ ਅੱਜ ਤੋਂ ਨਹੀਂ, ਸ਼ੁਰੂ ਤੋਂ, ਪਰ ਲੋਕ ਜਿਹੜੇ ਨੇ ਇਸ ਗੱਲ ਨੂੰ ਇਗਨੋਰ ਕਰਦੇ ਨੇ, ਕਹਿੰਦੇ ਨੇ ਕੁਝ ਨਹੀਂ ਹੁੰਦਾ, ਅਸੀਂ AC ਦੇ ਵਿੱਚ ਬੈਠ ਕੇ ਥੋੜਾ ਠੰਡਕ ਲੈ ਰਹੇ ਹਾਂ। ਪਰ ਇਹ ਦੋ ਮਿੰਟ ਦੀ ਠੰਡਕ ਜਿਹੜੀ ਹੈ ਤੁਹਾਡੀ ਜ਼ਿੰਦਗੀ ਕਿੰਜ ਖਰਾਬ ਕਰ ਸਕਦੀ ਹੈ, ਤੁਸੀਂ ਸਮਝ ਵੀ ਨਹੀਂ ਸਕਦੇ, ਕਿਉਂਕਿ ਦੋ ਮਿੰਟ ਜੇ ਤੁਸੀਂ AC ਤੋਂ ਬਾਹਰ ਨਿਕਲੋਗੇ ਤੁਹਾਡੀ ਸਕਿਨ ਬਿਲਕੁਲ ਹੀ ਡੀਹਾਈਡਰੇਟ ਹੋਣਾ ਸ਼ੁਰੂ ਹੋ ਜਾਵੇਗੀ, ਪਾਣੀ ਦੀ ਮਾਤਰਾ ਬਿਲਕੁਲ ਖਤਮ ਹੋਣਾ ਸ਼ੁਰੂ ਹੋ ਜਾਏਗੀ ਤੇ ਇੰਨੀ ਜ਼ਿਆਦਾ ਪਰੇਸ਼ਾਨੀਆਂ ਤੁਹਾਡੇ ਨਾਲ ਹੋ ਜਾਣਗੀਆਂ, ਇੰਨੀਆਂ ਬਿਮਾਰੀਆਂ ਨਾਲ ਤੁਸੀਂ ਜੁੜ ਜਾਓਗੇ, ਇਹ ਵੀ ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਤੇ AC ਤੋਂ ਬਿਨਾਂ ਰਹਿਣ ਦੀ ਆਦਤ ਜਿਹੜੀ ਹੈ ਉਹ ਕਾਫੀ ਅੱਛੀ। ਹਾਂ, ਕੁਝ ਦੇਰ ਲਈ ਆਪਾਂ ਕੂਲਰ ਦੇ ਵਿੱਚ ਰਹੀਏ ਇਹ ਠੀਕ ਹੈ, ਪਰ AC ਦੀ ਆਦਤ ਇੰਨੀ ਜ਼ਿਆਦਾ ਮਾੜੀ ਹੋ ਚੁੱਕੀ ਹੈ ਜਿਸ ਦੇ ਨਾਲ ਸਕਿਨ ਦੀਆਂ ਬਿਮਾਰੀਆਂ ਤਾਂ ਹੋ ਹੀ ਰਹੀਆਂ ਨੇ, ਕਈ ਰੋਗ ਇਹੋ ਜਿਹੇ ਲੱਗ ਰਹੇ ਨੇ ਜਿਸ ਨੂੰ ਸੋਚਿਆ ਵੀ ਨਹੀਂ ਜਾ ਸਕਦਾ, ਤੇ ਨਾਲ ਹੀ ਨਾਲ ਅੱਖਾਂ ਦੇ ਨਾਲ ਜੁੜੀਆਂ ਬਿਮਾਰੀਆਂ ਜਿਹੜੀਆਂ ਨੇ ਇਹ ਵੀ ਲੱਗ ਰਹੀਆਂ ਨੇ। ਅੱਖਾਂ ਦੀ ਰੋਸ਼ਨੀ ਲੋਕਾਂ ਦੀ ਘੱਟ ਹੋ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ। ਤੇ AC ਤੋਂ ਕਿੰਜ ਦੂਰ ਰਹਿਣਾ ਹੈ, ਇਹ ਵੀ ਹੁਣ ਸਾਡੇ ਤੇ ਹੀ ਹੈ, ਕਿੰਜ ਇਸ ਤੋਂ ਦੂਰੀ ਬਣਾ ਕੇ ਰੱਖਣੀ ਹੈ।